ਨਾ ਕਵਰ ਅਪ ਨਾ ਕਰੋ, ਮੈਨੂੰ ਪਤਾ ਭਾਬੀ ਨੇ ਨਾ ਤੁਹਾਨੂੰ ਇੰਸਟਾ ਤੇ ਰੀਲ ਭੇਜੀ ਹੋਣੀ ਆ ਕਿ ਆਹ ਸਕਿਨ ਕਲਰ ਦਾ ਕੋਟ ਪੈਂਟ ਸਵਾਇਓ। ਤੇ ਹੁਣ ਭਾਬੀ ਦੀ ਪਸੰਦ ਹੀ ਪਾਉਣੀ ਆ, ਭੈਣ ਦੀ ਪਸੰਦ ਕਿਹਨੇ ਪਾਉਣੀ?
ਆ ਦੇਖ ਕਿਵੇਂ ਭੈਣ ਭਰਾ ਦੋਨੋਂ ਦੰਦ ਕੱਢਣ ਡਏ ਨੇ। ਲਵਪ੍ਰੀਤ, ਆ ਨਾ ਅਲਮਾਰੀ 'ਚ ਪਲਾਸ ਪਿਆ, ਜਾ ਲੈ ਕੇ ਆ ਜਰਾ, ਮੈਂ ਤੁਹਾਡਾ ਇੱਕ ਇੱਕ ਦੰਦ ਕੱਢਾਂ ਦੋਨਾਂ ਦਾ।
ਹਾਂਜੀ ਮੰਮੀ, ਇਹ ਤਾਂ ਗੱਲ ਤੁਹਾਡੀ 16 ਆਨੇ ਸੱਚੀ ਹੈ ਵੀ ਘਰ ਦੇ ਮੋਢੀ ਤੋਂ ਬਿਨਾਂ ਨਾ ਘਰ ਖਿੰਡ ਜਾਂਦਾ।
ਉਸ ਕੁੜੀ ਦੇ ਵਿਆਹ ਤੇ ਮੇਰੇ ਵੀ ਕੁਝ ਫਰਜ਼ ਨੇ ਜਿਹੜੇ ਕਿ ਮੈਂ ਪੂਰੇ ਕਰਨੇ ਹੈ। ਮੇਰੀ ਉੱਤੇ ਬੈਠੀ ਭੈਣ ਨੂੰ ਮੈਂ ਵੀ ਕੋਈ ਜਵਾਬ ਦੇਣਾ।
ਮਾਂ ਪਿਓ ਦੀਆਂ ਕੀਤੀਆਂ ਬੱਚਿਆਂ ਨੂੰ ਭੁਗਤਣੀਆਂ ਪੈਂਦੀਆਂ। ਬਸ ਫਿਰ ਰਮਨ ਤੇ ਦੀਪੀ ਦੀਆਂ ਕੀਤੀਆਂ ਰਾਧਿਕਾ ਹੁਣ ਭੁਗਤੇਗੀ।
ਸਤਿ ਸ਼੍ਰੀ ਅਕਾਲ ਆਂਟੀ ਜੀ, ਠੀਕ ਹੋ? ਅੱਜ ਤੁਸੀਂ ਮੈਨੂੰ ਫੋਨ ਕਰਕੇ ਕਿਵੇਂ ਬੁਲਾ ਲਿਆ?
ਬੈਠ ਬੱਬੂ, ਦੱਸਦੀ ਹਾਂ। ਨਾ ਤੂੰ ਕੰਮ ਵਿੱਚੇ ਹੀ ਛੱਡ ਕੇ ਚਲਾ ਗਿਆ ਹੈ। ਤੈਨੂੰ ਪਤਾ ਤਾਂ ਸੀ ਵੀ ਸਾਡਾ ਸਾਰਾ ਕੰਮ ਨਾ ਤੇਰੇ ਹੀ ਆਸਰੇ ਹੈ।
ਕੀ ਗੱਲ, ਗੈਰੀ ਭਾਜੀ ਨੇ ਤੁਹਾਨੂੰ ਦੱਸਿਆ ਨਹੀਂ? ਮੈਨੂੰ ਤਾਂ ਕੰਮ ਤੋਂ ਉਹਨਾਂ ਨੇ ਕੱਢਿਆ।
ਗੈਰੀ ਨੇ ਕੱਢਿਆ ਹੈ? ਪਰ ਗੈਰੀ ਤੇ ਲਵਪ੍ਰੀਤ ਤਾਂ ਮੈਨੂੰ ਕਹਿ ਰਹੇ ਸੀਗੇ ਵੀ ਬੱਬੂ ਨੂੰ ਕਿਤੇ ਹੋਰ ਵੱਧ ਪੈਸੇ ਮਿਲ ਗਏ ਨੇ, ਉਹ ਉੱਥੇ ਲੱਗ ਗਿਆ ਕੰਮ ਤੇ।
ਲੱਗਦਾ ਗੈਰੀ ਵੀਰੇ ਨੇ ਆਂਟੀ ਨੂੰ ਦੱਸਿਆ ਨਹੀਂ। ਜੇ ਦੱਸਿਆ ਹੁੰਦਾ ਤੇ ਏਦਾਂ ਬਿਠਾ ਕੇ ਗੱਲ ਨਾ ਕਰਦੇ। ਹਾਂਜੀ ਹਾਂਜੀ ਆਂਟੀ, ਕੰਮ ਤਾਂ ਮਿਲ ਗਿਆ ਸੀ ਕਿਤੇ ਹੋਰ, ਪਰ ਉੱਥੇ ਉਹ ਗੱਲ ਨਹੀਂ ਜੋ ਇੱਥੇ ਸੀ।
ਤੇ ਫਿਰ ਤੂੰ ਗੈਰੀ ਨੂੰ ਫੋਨ ਕਰਕੇ ਕਹਿ ਦੇਣਾ ਸੀ ਵੀ ਮੈਨੂੰ ਉੱਥੇ ਕੰਮ ਸੈੱਟ ਨਹੀਂ ਬੈਠਾ ਤੇ ਮੈਨੂੰ ਦੁਬਾਰਾ ਬੁਲਾ ਲਓ।
ਤੁਹਾਨੂੰ ਗੈਰੀ ਭਾਜੀ ਦਾ ਪਤਾ ਤਾਂ ਹੈ, ਜੇ ਇੱਕ ਵਾਰੀ ਗੁੱਸੇ ਹੋ ਜਾਵੇ ਤੇ ਫੇਰ ਕਿੱਥੇ ਛੇਤੀ ਮੰਨਦੇ। ਤਾਂ ਕਰਕੇ ਮੈਂ ਗੈਰੀ ਭਾਜੀ ਨੂੰ ਫੋਨ ਕਰਕੇ ਪੁੱਛਿਆ ਨਹੀਂ।
ਬੱਬੂ, ਮੈਂ ਗੈਰੀ ਨੂੰ ਸਮਝਾਵਾਂਗੀ ਤੇ ਉਹ ਨਾ ਤੈਨੂੰ ਫੇਰ ਫੋਨ ਕਰਕੇ ਤੇ ਕੰਮ ਤੇ ਨਾ ਬੁਲਾ ਲੇਗਾ। ਤੇ ਨਾਲੇ ਨਾ ਮੈਂ ਤੈਨੂੰ ਐਸ ਕਰਕੇ ਬੁਲਾਇਆ ਸੀ, ਉਹ ਜਿਹੜਾ ਤੇਰਾ ਦੋਸਤ ਨਹੀਂ ਵਿੱਕੀ, ਵਿੱਕੀ, ਉਹਨੂੰ ਨਾ ਆਪਾਂ 2-2.5 ਸਾਲ ਪਹਿਲੇ ਪੈਸੇ ਦਿੱਤੇ ਸੀਗੇ, 2 ਲੱਖ ਰੁਪਈਆ, ਤੇ ਉਹਦੀ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ ਹਾਂਜੀ ਆਂਟੀ, ਵਿੱਕੀ, ਆਪਾਂ ਪੈਸੇ ਦਿੱਤੇ ਸੀ ਉਹਨੂੰ, ਉਹ ਤਾਂ ਟਾਈਮ ਸਿਰ ਵਿਆਜ ਦੇਈ ਜਾਂਦਾ, ਉਹਦੀ ਤੁਸੀਂ ਕੀ ਗੱਲ ਕਰਨੀ?
ਹਾਂ ਹਾਂ ਬੱਬੂ, ਉਹ ਤਾਂ ਨਾ ਟਾਈਮ ਤੇ ਪੈਸੇ ਦੇਈ ਜਾਂਦਾ ਸੀ। ਆ ਜਿੱਦਾਂ ਦਾ ਤੂੰ ਕੰਮ ਤੋਂ ਹਟਿਆ ਨਾ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆਇਆ। ਆ ਪਿੱਛੇ 4 ਮਹੀਨੇ ਹੋ ਗਏ ਨੇ, ਉਹਨੇ ਕੋਈ ਵਿਆਜ ਨਹੀਂ ਦਿੱਤੀ।
ਆਂਟੀ, ਉਹਦੇ ਡਾਕੂਮੈਂਟ ਪਏ ਆ ਆਪਣੇ ਕੋਲ, ਚੈੱਕ ਵੀ ਪਿਆ, ਸਟਾਂਪ ਵੀ ਪਿਆ, ਕੋਈ ਗੱਲ ਨਹੀਂ, ਕਢਾ ਲਾਂਗੇ ਪੈਸੇ ਆਪਾਂ ਤਾਂ।
ਮੈਨੂੰ ਲੱਗਦਾ ਹੈ ਵੀ ਤੇਰੇ ਦਿਮਾਗ 'ਚੋਂ ਨਾ ਗੱਲ ਨਿਕਲ ਗਈ ਏ। ਆਪਾਂ ਉਹਦੇ ਕੋਲੋਂ ਨਾ ਕੋਈ ਡਾਕੂਮੈਂਟ ਨਹੀਂ ਲਏ ਸੀਗੇ, ਤੇਰੀ ਜ਼ਿੰਮੇਵਾਰੀ ਤੇ ਪੈਸੇ ਦਿੱਤੇ ਸੀ।
ਅੱਛਾ ਅੱਛਾ ਆਂਟੀ, ਯਾਦ ਆ ਗਿਆ। ਉਹਨੂੰ ਆਪਾਂ ਪੈਸੇ ਦਿੱਤੇ ਸੀਗੇ, ਪਰ ਉਹਨੂੰ ਦਿੱਤੇ ਸੀ ਆਪਾਂ 5% ਤੇ, ਉੱਦਾਂ ਆਪਾਂ ਲੋਕਾਂ ਨੂੰ ਦਿੰਦੇ ਹਾਂ 10% ਤੇ। 2 ਲੱਖ ਦਾ 4 ਮਹੀਨਿਆਂ ਦਾ 40,000 ਰੁਪਈਆ ਹੋ ਗਿਆ।
ਪਰ ਬੱਬੂ, ਜ਼ਿੰਮੇਵਾਰੀ ਤਾਂ ਨਾ ਤੇਰੀ ਸੀਗੀ। ਮੈਂ ਤਾਂ ਕਿਹਾ ਚੱਲ ਆਪਣੇ ਆਪ ਪੈਸੇ ਦੇ ਦੂਗਾ, ਪਰ ਉਹ ਤਾਂ ਫੋਨ ਹੀ ਨਹੀਂ ਚੱਕਦਾ ਪਿਆ। ਜੇ ਉਹਨੂੰ ਦੋ ਤਿੰਨ ਫੋਨ ਲਗਾਤਾਰ ਕਰ ਦੋ ਤੇ ਮੂਹਰਿਓਂ ਮਾੜਾ ਚੰਗਾ ਬੋਲਦਾ ਹੈ।
ਆਂਟੀ, ਤੁਹਾਨੂੰ ਕਿਹਾ ਕੁਛ ਉਹਨੇ ਮਾੜਾ ਚੰਗਾ?
ਹਾਂ ਹਾਂ, ਮੈਨੂੰ ਹੀ ਕਿਹਾ। ਮੈਂ ਤਾਂ ਤੇਰੇ ਨਾਲ ਗੱਲ ਕਰਦੀ ਪਈ ਆਂ, ਗੈਰੀ ਨੂੰ ਤਾਂ ਮੈਂ ਤਾਂ ਨਹੀਂ ਦੱਸਿਆ, ਗੈਰੀ ਤਾਂ ਜਾ ਕੇ ਲੜ ਪਊਗਾ।
ਆਂਟੀ, ਇੱਕ ਤਾਂ ਉਹਨੂੰ ਪੈਸੇ ਦਿੱਤੇ, ਉਧਰੋਂ ਵਿਆਜ ਨਹੀਂ ਦੇ ਰਿਹਾ, ਤੇ ਉੱਤੋਂ ਸਾਡੀ ਮਾਂ ਨੂੰ ਮਾੜਾ ਚੰਗਾ ਬੋਲੂਗਾ ਤੇ ਪੁੱਤ ਬਖਸ਼ੂਗਾ ਥੋੜੀ।
ਮੈਨੂੰ ਕਹਿੰਦਾ ਵੀ 2 ਸਾਲ ਹੋ ਗਏ ਤੁਹਾਨੂੰ ਵਿਆਜ ਖਾਂਦਿਆਂ ਤੇ ਹੋਰ ਵਿਆਜ ਮੰਗਦਿਆਂ ਤੁਹਾਨੂੰ ਸ਼ਰਮ ਨਹੀਂ ਆਂਦੀ? ਹੈ ਨਹੀਂ ਗੇ ਪੈਸੇ ਪੂਸੇ, ਜਾਂ ਜੋ ਕਰਨਾ ਕਰ ਲੋ। ਇਸ ਤਰ੍ਹਾਂ ਬੋਲਿਆ ਮੈਨੂੰ। ਉੱਤੋਂ ਤੂੰ ਤੂੰ ਕਰਕੇ ਬੋਲਦਾ ਸੀ। ਕਹਿੰਦਾ ਤੂੰ ਕਰ ਲੈ ਜੋ ਕਰਨਾ ਹੈ, ਮੈਂ ਨਹੀਂ ਤੇਰੇ ਕੋਲੋਂ ਡਰਦਾ। ਬੱਬੂ, ਨਾ ਹੁਣ ਆਪਾਂ ਲੜਨਾ ਹੈ ਤੇ ਨਾ ਆਪਾਂ ਕੋਈ ਵਿਆਜ ਲੈਣੀ ਹੈ। ਉਹਨੂੰ ਤੂੰ ਬਸ ਇੰਨਾ ਕਹਿ ਦੇ ਵੀ ਸਾਡਾ 2 ਲੱਖ ਮੋੜ।
ਆਂਟੀ, ਜੇ ਮੈਂ ਇਕੱਲਾ ਜਾ ਕੇ ਪੈਸੇ ਮੰਗੂਗਾ ਨਾ, ਤੇ ਉਹਨੇ ਸਮਝਣਾ ਤੇ ਕਿਤੇ ਆਪਣੀ ਜੇਬ 'ਚ ਪਾਉਣ ਨੂੰ ਫਿਰਦਾ। ਜੇ ਮੈਂ ਤੁਹਾਨੂੰ ਲੈ ਕੇ ਜਾਊਂਗਾ, ਜੇ ਉਹਨੇ ਤੁਹਾਨੂੰ ਉੱਥੇ ਚੰਗਾ ਮਾੜਾ ਬੋਲਤਾ, ਫਿਰ ਮੈਂ ਬਖਸ਼ਣਾ ਨਹੀਂ। ਗੈਰੀ ਭਾਜੀ ਦਾ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਂ ਤੇਰੇ ਨਾਲ ਚੱਲ ਪੈਣੀ ਆ। ਤੂੰ ਉਹਨੂੰ ਕਹਿ ਵੀ ਸਾਡੇ ਭਰਾਵਾ ਪੈਸੇ ਦੇ, ਤੇ ਫਿਰ ਤੈਨੂੰ ਪਤਾ ਹੀ ਏ ਵੀ ਪੈਸੇ ਕਿੱਦਾਂ ਕਢਾਣੇ ਆ।
ਆਂਟੀ, ਆਪਾਂ ਲੜਨਾ ਲੁੜਨਾ ਨਹੀਂ ਹੈਗਾ, ਬੰਦਾ ਉਹ ਵੀ ਗੰਦਾ ਵਾ। ਆਪਾਂ ਪੈਸੇ ਪਿਆਰ ਨਾਲ ਕਢਾਣੇ ਆ, ਉਹਦੇ ਵਾਸਤੇ ਆਪਾਂ ਗੈਰੀ ਭਾਜੀ ਨੂੰ ਵਿੱਚ ਪਾਣਾ ਪੈਣਾ।
ਜੇ ਗੈਰੀ ਨੂੰ ਵਿੱਚ ਪਾਣਾ ਹੁੰਦਾ ਤੇ ਮੈਂ ਤੈਨੂੰ ਬੁਲਾਉਂਦੀ ਹੋਈ ਕਿਉਂ? ਤੈਨੂੰ ਗੈਰੀ ਦੇ ਸੁਭਾਅ ਦਾ ਤਾਂ ਪਤਾ ਹੈ, ਉਹਨੇ ਤੇ ਲੜ ਹੀ ਪੈਣਾ ਹੈ।
ਉਹ ਨਹੀਂ ਆਂਟੀ, ਗੈਰੀ ਭਾਜੀ ਹੁਣ ਬਦਲ ਗਿਆ, ਹੁਣ ਉਹ ਲੜਨ ਵਾਲਿਆਂ ਚੋਂ ਨਹੀਂ ਰਿਹਾ, ਹੁਣ ਪਿਆਰ ਨਾਲ ਸਮਝਾ ਦਿੰਦਾ ਬੰਦੇ ਨੂੰ।
ਪਿਆਰ ਨਾਲ ਸਮਝਾ ਦਿੰਦਾ ਹੈ? ਉਹ ਕਿੱਦਾਂ? ਮੈਂ ਸਮਝੀ ਨਹੀਂ ਬੱਬੂ।
ਆਂਟੀ, ਤੁਸੀਂ ਸਾਰੀਆਂ ਗੱਲਾਂ ਛੱਡੋ, ਆਪਾਂ ਵਿੱਕੀ ਕੋ ਪੈਸੇ ਲੈਣੇ ਆ ਨਾ, ਗੈਰੀ ਭਾਜੀ ਜਾਊਗਾ, ਪੈਸੇ ਵੀ ਲੈ ਕੇ ਆਊਗਾ ਔਰ ਲੜੂਗਾ ਵੀ ਨਹੀਂ, ਬਸ।
ਨਾ ਨਾ ਭਰਾਵਾ, ਮੁੰਡਾ ਤੇ ਮੈਂ ਭੇਜਣਾ ਨਹੀਂ। ਤੂੰ ਨਾ ਆਪਣੇ ਹਿਸਾਬ ਨਾਲ ਗੱਲ ਕਰ ਲੈ, ਜੇ ਦੇਂਦਾ ਤਾਂ ਠੀਕ ਹੈ, ਨਹੀਂ ਤਾਂ ਛੱਡ ਪਰੇ।
ਉਹ ਆਂਟੀ, ਜੇ ਤੁਸੀਂ ਇੱਦਾਂ ਪੈਸੇ ਸਾਰਿਆਂ ਨੂੰ ਛੱਡਣ ਲੱਗ ਪਏ ਤੇ ਇੱਕ ਦਿਨ ਤੁਹਾਨੂੰ ਆਪਣੇ ਲਈ ਪੈਸੇ ਮੰਗਣੇ ਪੈ ਜਾਣੇ ਆ। ਉਸ ਟਾਈਮ ਨਾ ਵਿੱਕੀ ਬੜਾ ਔਖਾ ਸੀ ਤੇ ਗੈਰੀ ਭਾਜੀ ਨੇ 2 ਲੱਖ ਰੁਪਈਆ ਫੜਾਤਾ ਸੀ ਚੁੱਪ ਕਰਕੇ।
ਤੈਨੂੰ ਪਤਾ ਤੇ ਹੈ, ਲੋਕੀ ਨਾ ਪੈਸੇ ਲੈਂਦੀ ਵਕਤ ਕੁਝ ਹੋਰ ਹੁੰਦੇ ਨੇ ਤੇ ਦੇਂਦੀ ਵਕਤ ਕੁਝ ਹੋਰ ਹੁੰਦੇ ਨੇ।
ਨਹੀਂ, ਤੁਹਾਨੂੰ ਕੀ ਕਹਿੰਦਾ ਕਿ ਮੈਂ 2 ਸਾਲ ਵਿਆਜ ਭਰਤੀ ਤੇ ਹੁਣ ਮੈਂ ਪੈਸੇ ਨਹੀਂ ਦੇਣੇ?
ਉਹ ਕਹਿੰਦਾ ਵੀ 2 ਸਾਲਾਂ ਵਿੱਚ ਮੈਂ ਤੁਹਾਨੂੰ 2,40,000 ਮੋੜ ਤਾਂ ਦਿੱਤਾ ਹੈ, ਵੀ ਹੋਰ ਕੀ ਕਰਾਂ?
ਕੋਈ ਨਹੀਂ, ਮੈਂ ਕੱਲ ਸਵੇਰੇ ਗੈਰੀ ਭਾਜੀ ਨੂੰ ਫੋਨ ਕਰਕੇ ਉੱਧਰ ਜਾ ਕੇ ਪੈਸੇ ਲਿਆਉਂਗਾ। ਤੁਸੀਂ ਬਸ ਗੈਰੀ ਭਾਜੀ ਨੂੰ ਕਹਿ ਦਿਓ ਕਿ ਬੱਬੂ ਦਾ ਫੋਨ ਚੱਕ ਲਵੇ।
ਚੱਲ ਬੱਬੂ ਠੀਕ ਹੈ, ਤੂੰ ਐਦਾਂ ਕਰੀ, ਨਾ ਤਾਂ ਤੂੰ ਲੜੀ ਤੇ ਨਾ ਗੈਰੀ ਨੂੰ ਲੜਨ ਦੇਈਂ, ਕਿਉਂਕਿ ਮੈਨੂੰ ਤਾਂ ਜਿੱਦਾਂ ਦਾ ਗੈਰੀ ਉਦਾਂ ਦਾ ਤੂੰ।
ਪਰ ਆਂਟੀ, ਅੱਜ ਦੇ ਟਾਈਮ ਦੇ ਵਿੱਚ ਜੇ ਕਿਸੇ ਨੂੰ ਪੈਸੇ ਦਿੱਤੇ ਆ ਨਾ, ਤੇ ਲੈਣੇ ਵੀ ਆਣੇ ਚਾਹੀਦੇ ਆ। ਕੋਈ ਗੱਲ ਨਹੀਂ, ਆ ਜੂਗੇ ਪੈਸੇ।
ਮੰਮੀ, ਧੁੱਪ ਸਿੱਧੀ ਆਂਦੀ ਪਈ ਆ, ਗਰਮੀ ਜਿਹੀ ਲੱਗਣ ਲੱਗ ਗਈ ਆ। ਆਪਾਂ ਅੰਦਰ ਨਾ ਬੈਠ ਜਾਈਏ? ਆ ਗੇਟ ਖੁੱਲਾ ਆ, ਆਂਦਾ ਜਾਂਦਾ ਹਰ ਕੋਈ ਪੁੱਛੀ ਜਾਂਦਾ ਕੀ ਗੱਲ ਹੋਈ ਆਂਟੀ ਨੂੰ, ਐਦਾਂ ਕਿਉਂ ਪਏ ਆ?
ਉਹ ਤੂੰ ਨਾ ਅਮਨ, ਜਾਂ ਤਾਂ ਸਿਰ ਘੁੱਟ ਲੈ ਜਾਂ ਫਿਰ ਆਪਣੀ ਜ਼ਬਾਨ ਹੀ ਚਲਾ ਲੈ। ਜਦੋਂ ਮਾੜਾ ਜਿਹਾ ਆਰਾਮ ਆਉਣ ਲੱਗਦਾ, ਉਦੋਂ ਕੁਛ ਬੋਲ ਪੈਂਦੀ ਆ।
ਮੰਮੀ, ਇੱਕ ਘੰਟਾ ਹੋ ਚੱਲਿਆ ਮੈਨੂੰ ਸਿਰ ਘੁੱਟਦੇ ਆ। ਤੁਸੀਂ ਕਿਤੇ ਡਰਾਮੇ ਤਾਂ ਨਹੀਂ ਕਰਦੇ ਕਿ ਸੱਚੀ ਉਹ ਸਿਰ ਦੁਖਦਾ? ਜੇ ਸੱਚੀ ਦੁਖਦਾ ਹੁੰਦਾ, ਹੁਣ ਤੱਕ ਤਾਂ ਤੁਸੀਂ ਸੋ ਜਾਣਾ ਸੀ।
ਉਹ ਤੂੰ ਨਾ ਚਾਹੇ ਮੇਰਾ ਸਿਰ ਦੁਖਦਾ ਚਾਹੇ ਨਹੀਂ ਦੁਖਦਾ, ਡਰਾਮੇ ਨਾ ਕਰ, ਚੱਲ ਭੱਜ ਇੱਥੋਂ।
ਨਹੀਂ ਤਾਂ ਨਾ ਸੀ ਫਿਰ, ਮੈਂ ਚੱਲੀ ਅੰਦਰ, ਗਰਮੀ ਲੱਗੀ ਜਾਂਦੀ ਆ ਮੈਨੂੰ। ਮੰਮੀ, ਓ ਮੰਮੀ।
ਉਹ ਕੀ ਮੰਮੀ ਮੰਮੀ ਲਾਈ ਆ? ਚੱਲ ਭੱਜ ਅੰਦਰ।
ਉਹ ਉੱਠੋ ਤਾਂ ਸਹੀ, ਆਹ ਦੇਖੋ ਰਿਸ਼ਤੇਦਾਰ ਆਏ ਆ ਆਪਣੇ।
ਉਹ ਰਮਨ, ਰਮਨ, ਤੂੰ ਕਦੋਂ ਆਇਆ?
ਮੈਨੂੰ ਤਾਂ ਭੈਣ ਆਏ 4-5 ਦਿਨ ਹੋ ਗਏ। ਅਮਨ ਨੂੰ ਵੀ ਪਤਾ ਤੇ ਅੱਜੂ ਨੂੰ ਵੀ ਪਤਾ। ਕੀ ਗੱਲ, ਇਹਨਾਂ ਨੇ ਦੱਸਿਆ ਨਹੀਂ ਤੁਹਾਨੂੰ?
ਭੂਆ ਜੀ, ਤੁਸੀਂ ਅਮਨ ਵੱਲ ਐਂ ਦੇਖਦੇ ਪਏ ਹੋ ਜਿਵੇਂ ਤੁਹਾਨੂੰ ਸੱਚੀ ਨਹੀਂ ਪਤਾ। ਜਿਸ ਦਿਨ ਡੈਡੀ ਆਏ ਸੀਗੇ ਨਾ, ਮੈਂ ਉਸੇ ਰਾਤ ਨੂੰ WhatsApp ਤੇ ਮੈਸੇਜ ਕੀਤਾ ਸੀਗਾ। ਅੱਜੂ ਅਮਨ ਨੇ ਅੱਗੋਂ ਵਧਾਈਆਂ ਵੀ ਦਿੱਤੀਆਂ ਸੀ।
ਉਹ 4 ਦਿਨ ਹੋ ਗਏ ਮੰਮੀ ਨੂੰ ਬਿਮਾਰ ਪਿਆਂ ਨੂੰ। ਅੱਜੂ ਤਾਂ ਸਵੇਰੇ 9 ਵਜੇ ਕੰਮ ਤੇ ਚੱਲ ਜਾਂਦਾ, ਰਾਤੀ 9 ਵਜੇ ਆਂਦਾ ਆ। ਦੋ ਟਾਈਮ ਮੰਮੀ ਨੂੰ ਡਾਕਟਰ ਕੋਲ ਮੈਂ ਹੀ ਲੈ ਕੇ ਜਾਂਦੀ ਆ। ਕਦੀ ਬੀਪੀ ਲੋ ਹੋ ਜਾਂਦਾ, ਕਦੀ ਇਹਨਾਂ ਨੂੰ ਚੱਕਰ ਆਉਣ ਲੱਗ ਜਾਂਦੇ ਆ।
ਧੁੱਪ ਬਹੁਤ ਤੇਜ਼ ਆ, ਚੁੱਭਦੀ ਪਈ ਆ, ਅੰਦਰ ਬਹਿ ਕੇ ਗੱਲ ਕਰਦੇ ਆ। ਥੋੜੀ ਦੇਰ ਤੱਕ ਦੀਦੀ ਤੁਹਾਡਾ ਬੀਪੀ ਵੀ ਵਧਣਾ। ਆਜੋ ਅੰਦਰ।
ਮੰਮੀ, ਕਿੱਦਾਂ ਕਰਨਾ?
ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਵੀ ਕੀ ਕਰਨਾ, ਪਰ ਮੈਨੂੰ ਨਾ ਤੇਰਾ ਕੁਛ ਨਾ ਕੁਛ ਕਰਨਾ ਹੀ ਪੈਣਾ। ਜਦ ਤੈਨੂੰ ਉਹਨਾਂ ਨੇ WhatsApp ਤੇ ਦੱਸਤਾ ਸੀ, ਫਿਰ ਤੈਨੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਉਹ ਮੈਨੂੰ ਤਾਂ ਲੱਗਿਆ ਸੀ ਨਾ ਕਿ ਰਾਧਿਕਾ ਐਵੇਂ ਝੂਠ ਬੋਲਦੀ ਪਈ ਹੈ, ਐਵੇਂ ਟਾਂਚਾ ਜਿਹੀਆਂ ਮਾਰੀ ਜਾਂਦੀ ਹੈ। ਮੈਨੂੰ ਥੋੜੀ ਪਤਾ ਸੀ ਕਿ ਇਹ ਮਾਮਾ ਸੱਚੀ ਆ ਗਿਆ।
ਆ ਫਿਰ ਦੇਖਦੇ ਆ ਕੀ ਕਰਨਾ। ਨਾ ਤੁਸੀਂ ਇੱਥੇ ਕਿਉਂ ਬੈਠ ਗਏ? ਉੱਥੇ ਬੈਠੋ ਆਰਾਮ ਨਾਲ ਸੋਫੇ ਤੇ। ਉਹ ਰਿਸ਼ਤੇਦਾਰਾਂ ਦੇ ਬੈਠਣ ਵਾਸਤੇ ਹੀ ਆ ਸੋਫਾ।
ਦੀਦੀ, ਇਹ ਉਹ ਰਿਸ਼ਤੇਦਾਰਾਂ ਲਈ ਆ ਸੋਫੇ ਜਿਨ੍ਹਾਂ ਨਾਲ ਦਿਲਾਂ ਦੇ ਰਿਸ਼ਤੇ ਹੋਣ। ਜਿਹੜੇ ਰਿਸ਼ਤੇਦਾਰ ਚੁੱਭਦੇ ਹੋਣ ਨਾ, ਉਹ ਇੱਥੇ ਹੀ ਠੀਕ ਨੇ।
ਉਹ ਤੂੰ ਇੱਧਰ ਕਿੱਧਰ? ਜਾ ਇਹਨਾਂ ਵਾਸਤੇ ਪਾਣੀ ਲੈ ਕੇ ਆ।
ਅਸੀਂ ਸਭ ਕੁਝ ਪੀ ਖਾ ਕੇ ਆਏ ਆ, ਬਹਿ ਜਾਓ ਇੱਥੇ।
ਉਹ ਰਮਨ, ਤੂੰ ਇੱਕ ਤਾਂ ਇੰਨੇ ਦਿਨਾਂ ਬਾਅਦ ਆਇਆ ਆ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ ਫਰਕ ਵਾਲੀਆਂ? ਆ ਦਿਲਾਂ ਵਾਲੇ ਰਿਸ਼ਤੇ, ਚੁੱਭਵੇਂ ਰਿਸ਼ਤੇ, ਇਹ ਕੀ ਹੁੰਦਾ?
ਮੈਨੂੰ ਆਏ ਨੂੰ 5 ਦਿਨ ਹੋ ਗਏ। ਮੈਂ ਤੁਹਾਡਾ ਉਧਰ ਵੇਟ ਕਰ ਰਿਹਾ ਸੀ ਵੀ ਤੁਸੀਂ ਉਧਰ ਆਉਂਗੇ। ਹਾਰ ਕੇ ਮੈਨੂੰ ਇੱਧਰ ਆਉਣਾ ਹੀ ਪਿਆ ਆ ਤੁਹਾਡੀ ਗੱਲ ਕਰਨ ਵਾਸਤੇ। ਮੈਂ ਵੀ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦਾ ਵੀ ਤੁਸੀਂ ਰਿਸ਼ਤਿਆਂ 'ਚ ਫਰਕ ਕਿਉਂ ਕੀਤਾ? ਕਿਉਂਕਿ ਦੀਦੀ, ਜਦੋਂ ਮੈਂ ਘਰ ਛੱਡ ਕੇ ਗਿਆ ਸੀ ਨਾ, ਆ ਬਾਹਰ 'ਚ ਖੜ ਕੇ ਤੁਹਾਨੂੰ ਮੈਂ ਕਿਹਾ ਸੀ ਵੀ ਦੀਦੀ, ਅੱਜ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਤੁਹਾਡੀ ਆ, ਤੇ ਤੁਸੀਂ ਨਿਭਾਈ ਕਿਉਂ ਨਹੀਂ?
ਉਹ ਮਾਮਾ ਜੀ, ਅਸੀਂ ਤਾਂ ਆਪਣੇ ਵੱਲੋਂ ਨਾ ਪੂਰੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਆ ਮਾਵਾਂ ਧੀਆਂ ਨਾ ਪੈਰ ਤੇ ਪਾਣੀ ਨਹੀਂ ਪੈਣ ਦਿੰਦੀਆਂ, ਤੇ ਮੇਰੀ ਮਾਂ ਬਾਰ-ਬਾਰ ਇਹਨਾਂ ਨੂੰ ਮਨਾਉਂਦੀ ਚੰਗੀ ਲੱਗਦੀ ਹੈ?
ਗੱਲ ਮੈਂ ਉਧਰ ਕਰਦਾ ਪਿਆ, ਤੇਰੇ ਨਾਲ ਨਹੀਂ। ਆਪਦਾ ਸੰਗ ਬੰਦ ਰੱਖ, ਨਹੀਂ ਤਾਂ ਮੈਨੂੰ ਕੰਸ ਮਾਮਾ ਬਣਨਾ ਪੈਣਾ।
ਅਮਨ, ਤੂੰ ਚੁੱਪ ਕਰ, ਮੈਂ ਕਰਦੀ ਆ ਤੇਰੇ ਮਾਮੇ ਨਾਲ ਗੱਲ। ਤੇਰੇ ਜਾਣ ਤੋਂ ਬਾਅਦ ਨਾ ਤੁਹਾਡੇ ਘਰੇ ਮੈਂ ਦੋ ਤਿੰਨ ਵਾਰ ਗਈ ਆ। ਪੁੱਛ ਤਾਂ ਇਹਨਾਂ ਨੂੰ, ਮੈਂ ਕਿਹਾ ਇਹਨਾਂ ਨੂੰ ਵੀ ਬੈਗ ਚੱਕੋ ਤੇ ਚੱਲੋ ਸਾਡੇ ਘਰ, ਇਹਨਾਂ ਨੇ ਪੈਰ ਪੱਟਿਆ? ਪੁੱਛ ਤਾਂ ਇਹਨਾਂ ਨੂੰ।
ਦੀਦੀ, ਘਰੇ ਨਾ ਕਰਜ਼ੇ ਵਾਲੇ ਆ ਜਾਂਦੇ ਸੀ, ਅਸੀਂ ਤੁਹਾਨੂੰ ਫੋਨ ਲਾ ਲਾ ਕੇ ਥੱਕ ਜਾਂਦੇ ਸੀ, ਤੁਸੀਂ ਫੋਨ ਨਹੀਂ ਸੀ ਚੱਕਦੇ। ਤੇ ਜਦੋਂ ਵਿਹਲੇ ਹੁੰਦੇ ਸੀ ਉਦੋਂ ਸਾਡੇ ਵੱਲ ਆ ਜਾਂਦੇ ਸੀ, ਕਹਿ ਦਿੰਦੇ ਸੀ ਬੈਗ ਪੈਕ ਕਰੋ, ਚਲੋ ਉੱਧਰ ਚੱਲੀਏ। ਮੈਂ ਅਣਜਾਣ ਨਹੀਂ ਹੈਗੀ।
ਉਹ ਜੇ ਕਰਜ਼ੇ ਵਾਲੇ ਤੁਹਾਡੇ ਘਰ ਆਂਦੇ ਸੀ ਤਾਂ ਉਹਨਾਂ ਨਾਲ ਬਹਿਸਣਾ ਤੂੰ ਵੀ ਸੀ ਤੇ ਬਹਿਸਣਾ ਮੈਂ ਵੀ ਸੀ। ਤੇ ਜੇ ਮੈਂ ਤੁਹਾਨੂੰ ਕਹਿੰਦੀ ਸੀ ਵੀ ਆਪਣਾ ਬੈਗ ਪੈਕ ਕਰਕੇ ਇੱਧਰ ਆ ਜਾਓ, ਤਾਂ ਰਮਨ ਦੱਸ ਮੇਰੇ 'ਚ ਕਿਹੜਾ ਮਾੜਾ ਕਰਦੀ ਸੀ?
ਗੱਲ ਹੈਗੀ ਐਵੇਂ, ਮੈਂ ਉਧਰ ਮੂੰਹ ਬਣਾ ਕੇ ਬੈਠਾ ਰਹਿੰਦਾ ਤੇ ਤੁਸੀਂ ਇੱਧਰ, ਦੋਨਾਂ ਦਾ ਪਤਾ ਹੀ ਨਹੀਂ ਲੱਗਣਾ ਸੀਗਾ ਕੌਣ ਕਿਹਦੇ ਨਾਲ ਗੁੱਸੇ ਆ। ਇਸ ਕਰਕੇ ਮੈਂ ਅੱਜ ਕਲੀਅਰ ਕਰਨ ਆਇਆ ਵੀ ਨਾ ਤੁਸੀਂ ਸਾਡੇ ਆਉਣਾ, ਨਾ ਅਸੀਂ ਤੁਹਾਡੇ ਆਉਣਾ।
ਉਹ ਕੋਈ ਗੱਲ ਨਹੀਂ ਭਰਾਵਾ, ਜਿੱਦਾਂ ਤੂੰ ਚਾਹਨਾ ਉੱਦਾਂ ਹੋ ਜਾਊਗਾ। ਆ ਦੇਖ ਲੈ ਅਮਨ, ਜੇ ਹੁਣ ਕੁੜੀ ਦਾ ਚੰਗੇ ਘਰ ਰਿਸ਼ਤਾ ਹੋ ਗਿਆ ਨਾ, ਤਾਂ ਹੁਣ ਨਹੀਂ ਸਾਨੂੰ ਸਿਆਣਦੇ। ਹੁਣ ਤੂੰ ਕੌਣ ਤੇ ਮੈਂ ਕੌਣ?
ਉਹ ਮੇਰੀ ਧੀ ਵਾਸਤੇ 100 ਰਿਸ਼ਤੇ ਨੇ ਇਦਾਂ ਦੇ, ਮੈਂ ਅੱਜ ਮਨਾ ਕਰ ਦੇਵਾਂ, ਪਰ ਮੇਰੀ ਧੀ ਉੱਥੇ ਜਾਣਾ ਚਾਹੁੰਦੀ ਆ। ਮੈਂ ਆਪਣੀ ਧੀ ਦੀ ਰੀਝ ਕਿਉਂ ਨਾ ਪੂਰੀ ਕਰਾਂ?
ਤੇ ਕਰ ਫੇਰ ਆਪਣੀ ਧੀ ਦੀ ਰੀਝ ਪੂਰੀ, ਮੈਂ ਕਿਹੜਾ ਤੈਨੂੰ ਮਨਾ ਕਰਦੀ ਆ, ਪਰ ਸਾਡਾ ਅਹਿਸਾਨ ਤਾਂ ਮੰਨ, ਰਿਸ਼ਤਾ ਤਾਂ ਅਸੀਂ ਉਹ ਕਰਵਾਇਆ।
ਪਹਿਲਾਂ ਤੁਸੀਂ ਨੇ ਰਿਸ਼ਤਾ ਕਰਵਾਇਆ ਤੇ ਫਿਰ ਤੜਵਾਉਣ ਨੂੰ ਫਿਰਦੇ ਹੋ, ਉਹ ਕਿਉਂ? ਉਹ ਵੀ ਦੱਸੋ ਫਿਰ ਇਹਨਾਂ ਨੂੰ।
ਜਿੱਥੇ ਤੇਰੀ ਧੀ ਦਾ ਦਿਲ ਕਰਦਾ ਨਾ, ਉੱਥੇ ਆਪਣੀ ਧੀ ਨੂੰ ਵਿਆਹ ਲਾ। ਜਦ ਵਿਆਹ ਤੋਂ ਬਾਅਦ ਲਾਂਭੇ ਆਏ ਨਾ, ਫੇਰ ਨਾ ਹੀ ਮੇਰੇ ਕੋਲ ਲਾਂਭੇ ਲੈ ਕੇ।
ਪੂਰੇ 1 ਸਾਲ ਬਾਅਦ ਡੈਡੀ ਮੇਰੇ ਵਾਪਸ ਆਏ ਆ ਤੇ ਉਹਨਾਂ ਨੇ ਸਾਲ ਬਾਅਦ ਹੀ ਇਸ ਘਰ 'ਚ ਪੈਰ ਰੱਖਿਆ। ਤੁਹਾਨੂੰ ਉਹਨਾਂ ਦੇ ਆਏ ਦੀ ਖੁਸ਼ੀ ਨਹੀਂ ਤੇ ਤੁਸੀਂ ਅੱਗੋਂ ਲੜਨ ਦੀਆਂ ਗੱਲਾਂ ਕਰੀ ਜਾਂਦੇ ਹੋ।
ਇੱਕ ਗੱਲ ਸੁਣ ਰਾਧਿਕਾ, ਜੇ ਤੇਰੇ ਪਿਓ ਨੇ ਮੇਰੀ ਧੀ ਨੂੰ ਸੰਗ ਬੰਦ ਕਰਨ ਲਈ ਕਿਹਾ ਨਾ, ਤਾਂ ਸੰਗ ਤੂੰ ਵੀ ਆਪਣਾ ਬੰਦ ਰੱਖ, ਨਹੀਂ ਤਾਂ ਫਿਰ ਮੇਰੀ ਧੀ ਵੀ ਬਰਾਬਰ ਬੋਲੂਗੀ।
ਤੁਹਾਡੀ ਧੀ ਨਾ ਜਦੋਂ ਵੀ ਬੋਲਦੀ ਹੈ ਨਾ, ਰਿਸ਼ਤੇ ਤੋੜਨ ਦੀਆਂ ਹੀ ਗੱਲਾਂ ਕਰਦੀ ਹੈ। ਇਹ ਤਾਂ ਤਾਂ ਮੇਰੇ ਡੈਡੀ ਨੇ ਚੁੱਪ ਕਰਾਇਆ। ਤੇ ਮੈਂ ਤੁਹਾਨੂੰ ਸਿਰਫ ਇਹੀ ਕਹਿ ਰਹੀ ਹਾਂ ਕਿ ਇੰਨੀ ਦੇਰ ਬਾਅਦ ਤੁਹਾਡਾ ਭਰਾ ਇਸ ਘਰ 'ਚ ਆਇਆ, ਤੁਹਾਨੂੰ ਤਾਂ ਸਗੋਂ ਖੁਸ਼ੀ ਹੋਣੀ ਚਾਹੀਦੀ ਹੈ। ਖੁਸ਼ੀ ਤਾਂ ਤੁਹਾਨੂੰ ਕੀ ਹੋਣੀ, ਤੁਹਾਡੇ ਤੇ ਚਿਹਰੇ ਦੇ ਰੰਗ ਹੀ ਉੱਡੇ ਪਏ ਨੇ। ਐਦਾਂ ਲੱਗਦਾ ਕਿ ਤੁਸੀਂ ਚਾਹੁੰਦੇ ਹੀ ਨਹੀਂ ਸੀ ਕਿ ਮੇਰੇ ਡੈਡੀ ਵਾਪਸ ਆਣ।
ਇੱਕ ਸਾਲ 'ਚ ਨਾ ਜਿੰਨੀ ਵਾਰ ਇਹ ਉਧਰ ਆਏ ਨੇ ਨਾ, ਇਹਨਾਂ ਨੇ ਆਪਣੇ ਘਰ ਤੋੜਨ ਦੀਆਂ ਹੀ ਗੱਲਾਂ ਕੀਤੀਆਂ ਨੇ। ਸਾਨੂੰ ਮਾਮਾ ਧੀਆਂ ਨੂੰ ਅਲੱਗ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ। ਨਾਲੇ ਜਿੰਨੀ ਵਾਰ ਉਧਰ ਆਏ ਨੇ ਨਾ, ਹਮੇਸ਼ਾ ਖਾਲੀ ਹੱਥ ਹੀ ਆਏ ਨੇ। ਮੇਰੇ ਤੇ ਰਾਧਿਕਾ ਦੇ ਕੰਨ ਭਰ ਕੇ ਗਏ ਨੇ ਇਹ। ਇਹਨਾਂ ਸਾਹਮਣੇ ਨਾ ਮੈਂ ਤੁਹਾਡੇ ਨਾਲ ਤਾਂ ਗੱਲ ਕਰਦੀ ਪਈ ਆਂ, ਕਿਤੇ ਇਹ ਇਹ ਨਾ ਕਹਿਣ ਬਾਅਦ ਦੇ ਵਿੱਚ ਕਿ ਦੀਪੀ ਵੀ ਝੂਠ ਬੋਲਦੀ ਆ ਤੇ ਰਾਧਿਕਾ ਵੀ ਝੂਠ ਬੋਲਦੀ ਆ। ਇੱਧਰ ਲਿਆਉਣ ਦੀ ਮੇਰੀ ਇਹੀ ਵਜ੍ਹਾ ਸੀ ਤੁਹਾਨੂੰ।
ਦੀਪੀ, ਜਿਹੜੀਆਂ ਤੂੰ ਗੱਲਾਂ ਕਰਦੀ ਪਈ ਐ ਨਾ, ਰਮਨ ਨੇ ਨਾ ਤੈਨੂੰ ਇਹਦਾ ਕੋਈ ਅਵਾਰਡ ਨਹੀਂ ਦੇ ਦੇਣਾ। ਸਗੋਂ ਨਨਾਣ ਭਰਜਾਈ ਦੇ ਵਿੱਚ ਜਿਹੜੀਆਂ ਗੱਲਾਂ ਹੋਈਆਂ, ਉਹ ਤੇ ਪਰਦਾ ਪਾ ਕੇ ਨਾ ਤੂੰ ਸਾਡਾ ਭੈਣ ਭਰਾਵਾਂ ਦਾ ਰਿਸ਼ਤਾ ਸਹੀ ਵੀ ਕਰ ਸਕਦੀ ਸੀ।
ਕੀ ਪਤਾ ਇਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਸਾਨੂੰ ਚੰਗੀ ਤਰ੍ਹਾਂ ਪੁੱਛ ਲੈਂਦੇ, ਜਿਹੜਾ ਅਵਾਰਡ ਮੈਨੂੰ ਮਿਲਣਾ ਸੀ ਤੁਹਾਨੂੰ ਹੀ ਮਿਲ ਜਾਂਦਾ।
ਇਹ ਗੱਲਾਂ ਕਰਕੇ ਨਾ ਮਾਮੀ ਜੀ, ਨਾ ਤਾਂ ਤੁਸੀਂ ਸਿਆਣਪ ਦਿਖਾ ਰਹੇ ਹੋ ਤੇ ਮੰਮੀ ਨਾ ਤੁਸੀਂ ਸਿਆਣਪ ਦਿਖਾ ਰਹੇ ਹੋ। ਉਹ ਬੈਂਸਨ ਨੂੰ ਤਾਂ ਜਿੰਨਾ ਮਰਜ਼ੀ ਬੈਂਸੀ ਚੱਲੋ, ਸਾਰੀ ਦਿਹਾੜੀ ਪਈ ਆ। ਮੈਂ ਤਾਂ ਇਹ ਕਹਿੰਨੀ ਆ ਵੀ ਜੋ ਵੀ ਹੋ ਗਿਆ ਉਹਦੇ ਤੇ ਮਿੱਟੀ ਪਾਓ ਤੇ ਰਿਸ਼ਤੇ ਵਧੀਆ ਕਰ ਲਓ ਆਪਣੇ। ਕਿਉਂਕਿ ਮਾਮਾ ਜੀ, ਤੁਸੀਂ ਤਾਂ ਬੜੇ ਆਰਾਮ ਨਾਲ ਕਹਿ ਦਿੱਤਾ ਕਿ ਤੁਸੀਂ ਸਾਡੇ ਨਾਲ ਆਈਓ, ਅਸੀਂ ਤੁਹਾਡੇ ਨਹੀਂ ਆਵਾਂਗੇ। ਉਹ ਮਾਮਾ ਜੀ, ਅੱਜ ਨਹੀਂ ਸਾਲ ਬਾਅਦ, 2 ਸਾਲ ਬਾਅਦ ਕਦੇ ਤਾਂ ਤੁਹਾਨੂੰ ਸਾਡੀ ਲੋੜ ਪਏਗੀ ਜਾਂ ਸਾਨੂੰ ਤੁਹਾਡੀ ਲੋੜ ਪਏਗੀ। ਫਿਰ ਚਾਰ ਲੋਕਾਂ ਦੇ ਵਿੱਚ ਤਮਾਸ਼ਾ ਦਿਖਾਣਾ ਹੀ ਕਿਉਂ ਆ?
ਚਲੋ ਵੀ ਕਲੈਪਿੰਗ ਕਰੋ। ਦੇਖੋ ਤਾਂ ਤਮਾਸ਼ੇ ਦੀਆਂ ਗੱਲਾਂ ਕੌਣ ਕਰਦੀ ਪਈ ਹੈ, ਜਿਹਨੇ ਮੇਰੇ ਪਰਿਵਾਰ ਦਾ ਚਾਰ ਬੰਦਿਆਂ 'ਚ ਤਮਾਸ਼ਾ ਬਣਾਇਆ। ਰਿਸ਼ਤਿਆਂ ਦੇ ਵਿੱਚ ਜਿੰਨਾ ਮਰਜ਼ੀ ਵਾਧਾ ਘਾਟਾ ਹੋ ਜੇ ਮੈਂ ਝੱਲ ਲੂੰਗਾ, ਪਰ ਜਿੱਥੇ ਮੇਰੀ ਧੀ ਦੀ ਗੱਲ ਆ ਗਈ ਨਾ, ਮੈਂ ਨਹੀਂ ਦੇਖੂੰਗਾ ਵੀ ਮੂਹਰੇ ਕੌਣ ਖੜਾ।
ਉਹ ਰਮਨ, ਧੀਆਂ ਧਿਆਣੀਆਂ ਤਾਂ ਸਭ ਨੂੰ ਆਪਣੀਆਂ ਆਪਣੀਆਂ ਪਿਆਰੀਆਂ ਹੀ ਹੁੰਦੀਆਂ। ਜੇ ਤੈਨੂੰ ਆਪਣੀ ਧੀ ਪਿਆਰੀ ਐ ਤੇ ਮੈਨੂੰ ਵੀ ਤਾਂ ਆਪਣੀ ਪਿਆਰੀ ਐ। ਹਰ ਕੋਈ ਆਪਣੀ ਧੀ ਲਈ ਵਧੀਆ ਹੀ ਸੋਚਦਾ।
ਇਹੀ ਤਾਂ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਵੀ ਪਿਓ ਤੋਂ ਬਾਅਦ ਜੇ ਕੋਈ ਧੀ ਆਉਂਦੀ ਤਾਂ ਚੰਗਾ ਸੋਚ ਸਕਦਾ ਨਾ, ਤੇ ਉਹ ਭੂਆ ਹੁੰਦੀ ਹੈ, ਕਿਉਂਕਿ ਭੂਆ ਤੇ ਭਤੀਜੀ ਇੱਕੋ ਹੀ ਵਿਹੜੇ 'ਚ ਜੰਮ ਪਲ ਕੇ ਵੱਡੀਆਂ ਹੁੰਦੀਆਂ।
ਜੇ ਤੁਸੀਂ ਸਾਡੀ ਧੀ ਨੂੰ ਲੈ ਕੇ ਨਾ ਆਪਣੇ ਫਰਜ਼ ਪੂਰੇ ਕਰੋਗੇ ਨਾ, ਤਾਂ ਹੀ ਅਸੀਂ ਤੁਹਾਡੀ ਧੀ ਨੂੰ ਲੈ ਕੇ ਆਪਣੇ ਫਰਜ਼ ਪੂਰੇ ਕਰਾਂਗੇ, ਕਿਉਂਕਿ ਤੁਹਾਡੀ ਧੀ ਦੇ ਵਿਆਹ ਤੇ ਮਾਮੇ ਮਾਮੀ ਦੀ ਲੋੜ ਤਾਂ ਪੈਣੀ ਓ ਆ ਨਾ। ਅਮਨ, ਹੁਣ ਤੂੰ ਕਿਤੇ ਇਹ ਨਾ ਕਹਿ ਦੀ ਕਿ ਮਾਮਾ ਮਾਮੀ ਨਾ ਸਾਡੇ ਕੋਲ ਬਥੇਰੇ, ਫਿਰ ਅਸੀਂ ਵੀ ਕਹਿ ਦਾਂਗੇ ਕਿ ਭੂਆ ਸਾਡੇ ਲਈ ਬਥੇਰੀਆਂ।
ਮੈਂ ਹੁਣ ਤੱਕ ਜੋ ਵੀ ਕੁਝ ਹੋਇਆ ਨਾ, ਸਭ ਕੁਝ ਭੁੱਲਣ ਲਈ ਤਿਆਰ ਹਾਂ ਤੇ ਰਿਸ਼ਤੇ ਸਹੀ ਕਰਨ ਲਈ ਵੀ ਤਿਆਰ। ਪਰ ਮੈਨੂੰ ਇਹ ਦੱਸੋ, ਜਿੱਥੇ ਮੇਰੀ ਧੀ ਦਾ ਰਿਸ਼ਤਾ ਤੁਸੀਂ ਜੋੜਿਆ, ਉਹ ਆਪਦੇ ਮਤਲਬ ਲਈ ਕਿਉਂ ਜੋੜਿਆ, ਇਹ ਦੱਸੋ।
ਨਹੀਂ, ਅਸੀਂ ਕਿਹੜਾ ਮਤਲਬ ਪੂਰਾ ਕਰ ਲਿਆ ਤੇਰੀ ਧੀ ਦਾ ਰਿਸ਼ਤਾ ਕਰਾ ਕੇ? ਬੁਲਾ ਮੁੰਡੇ ਵਾਲਿਆਂ ਨੂੰ। ਅਸੀਂ ਉਹਨਾਂ ਕੋਲੋਂ ਲੱਖ ਰੁਪਇਆ ਲੈ ਲਿਆ ਜਾਂ ਕੋਈ ਜ਼ਮੀਨ ਜਾਇਦਾਦ ਆਪਣੇ ਨਾਲ ਲਵਾ ਲਈ ਜਾਂ ਕੋਈ ਛਾਪ ਪਵਾ ਲਈ? ਬੁਲਾ ਮੁੰਡੇ ਵਾਲਿਆਂ ਨੂੰ।
ਜੇ ਤੁਸੀਂ ਆਪਣੇ ਫਾਇਦੇ ਲਈ ਰਿਸ਼ਤਾ ਨਹੀਂ ਸੀ ਕਰਵਾਇਆ ਤਾਂ ਤੜਵਾਉਣ ਦੀ ਕੋਸ਼ਿਸ਼ ਕਿਉਂ ਕਰਦੇ ਪਏ ਹੋ? ਮੈਨੂੰ ਪਤਾ ਦੋਨਾਂ ਵਿੱਚ ਨਾ ਤੁਹਾਡਾ ਹੀ ਕੋਈ ਫਾਇਦਾ।
ਉਹ ਹਰਦੀਪ, ਤਾਂ ਹੀ ਤਾਂ ਮੈਂ ਤੈਨੂੰ ਉਸ ਦਿਨ ਕਿਹਾ ਸੀ ਵੀ ਤੂੰ ਮੁੰਡੇ ਵਾਲਿਆਂ ਨਾਲ ਗੱਲ ਕਰਕੇ ਸਾਰੇ ਕਾਰਜ ਵਿਹਾਰ ਆਪ ਕਰ, ਫਿਰ ਤੈਨੂੰ ਪਤਾ ਲੱਗ ਜੂਗਾ ਵੀ ਮੈਂ ਰਿਸ਼ਤਾ ਤੜਵਾਨੀ ਕਿਉਂ ਪਈ ਆ।
ਉਹ ਤਾਂ ਮੈਂ ਕੱਲ ਜਾ ਕੇ ਆਉਂਗਾ ਮੁੰਡੇ ਵਾਲਿਆਂ ਵੱਲ। ਜੇ ਮੈਨੂੰ ਲੱਗਿਆ ਵੀ ਸਭ ਕੁਝ ਠੀਕ ਆ, ਫਿਰ ਤਾਂ ਮੈਂ ਉੱਥੇ ਹੀ ਕੁੜੀ ਦਾ ਰਿਸ਼ਤਾ ਕਰੂੰਗਾ। ਇਹ ਵੀ ਮੇਰੀ ਜਿੱਦ ਆ ਫਿਰ।
ਮਾਮਾ ਜੀ, ਜਿਹਦਾ ਨਾਲ ਪੁਗਾਏ ਹੋਏ ਰਿਸ਼ਤੇ ਨਾ ਕਾਮਯਾਬ ਨਹੀਂ ਹੁੰਦੇ। ਤਾਂ ਹੀ ਮੇਰੀ ਮੰਮੀ ਕਹਿੰਦੀ ਹੈ ਕਿ ਜੋ ਵੀ ਤੁਸੀਂ ਕਰਨਾ ਨਾ, ਆਪਣੇ ਆਪ ਕਰੋ, ਕੱਲ ਨੂੰ ਸਾਨੂੰ ਨਾ ਉਲਾਂਭਾ ਦੇਈਓ।
ਚਲੋ ਠੀਕ ਆ ਫਿਰ, ਅੱਜ ਤੋਂ ਬਾਅਦ ਤੁਸੀਂ ਆਪਣੇ ਰਾਹ ਤੇ ਅਸੀਂ ਆਪਣੇ ਰਾਹ। ਪਰ ਇੱਕ ਵਾਰੀ ਨਾ ਅੱਜੂ ਨੂੰ ਮੇਰੇ ਕੋਲੇ ਜ਼ਰੂਰ ਭੇਜਿਓ, ਉਹਦੇ ਨਾਲ ਮੇਰੀਆਂ ਕੋਈ ਗੱਲਾਂ ਰਹਿੰਦੀਆਂ ਨੇ।
ਉਹ ਮਾਮਾ ਜੀ, ਨਾਲੇ ਤਾਂ ਤੁਸੀਂ ਕਹੀ ਜਾਂਦੇ ਹੋ ਕਿ ਤੁਸੀਂ ਆਪਣੇ ਰਾਹ, ਅਸੀਂ ਆਪਣੇ ਰਾਹ। ਉਹ ਤੁਸੀਂ ਨਾਲੇ ਅੱਜੂ ਨੂੰ ਵੀ ਬੁਲਾਈ ਜਾਂਦੇ ਹੋ। ਮੈਨੂੰ ਸਭ ਪਤਾ, ਮੇਰੇ ਭਰਾ ਨੂੰ ਬੁਲਾ ਕੇ ਤੁਸੀਂ ਉਹਦੀ ਬੇਇੱਜ਼ਤੀ ਕਰਨੀ ਆ ਨਾ। ਨਾ, ਮੈਂ ਆਪਣਾ ਭਰਾ ਤੁਹਾਡੇ ਕੋਲ ਨਹੀਂ ਭੇਜਣਾ।
ਚੱਲ ਠੀਕ ਆ ਫਿਰ, ਜਦੋਂ ਰਸਤੇ 'ਚ ਕਿਤੇ ਮਿਲੂਗਾ ਫਿਰ ਕਰ ਲਾਂਗੇ ਗੱਲ। ਨਹੀਂ ਤਾਂ ਇਦਾਂ ਕਰੀਂ, ਮੇਰੇ ਵੱਲੋਂ ਉਹ ਤੋਂ ਪੁੱਛ ਕੇ ਦੱਸ ਦੀ ਵੀ ਜਦੋਂ ਮਾਮੇ ਕੋਲੇ ਪੈਸੇ ਸੀ ਉਦੋਂ ਹੀ ਉਹਨੂੰ ਮਾਮਾ ਕਿਉਂ ਚੰਗਾ ਲੱਗਦਾ ਸੀ, ਜਦੋਂ ਪੈਸੇ ਹੈ ਨਹੀਂ ਸੀ ਉਦੋਂ ਉਹਨੂੰ ਮੇਰਾ ਪਰਿਵਾਰ ਕਿਉਂ ਚੁੱਭਣ ਲੱਗ ਗਿਆ ਸੀ।
ਕੋਈ ਗੱਲ ਨਹੀਂ ਮਾਮਾ ਜੀ, ਮੈਂ ਅੱਜੂ ਨੂੰ ਨਾ ਜ਼ਰੂਰ ਪੁੱਛ ਕੇ ਦੱਸ ਦਾਂਗੀ। ਮੈਂ ਆਪਣੇ ਵੱਲੋਂ ਨਾ ਪੂਰੀ ਕੋਸ਼ਿਸ਼ ਕੀਤੀ ਸੀ ਕਿ ਸਾਰਾ ਕੁਝ ਕਲੀਅਰ ਕਰਕੇ ਨਾ ਰਿਸ਼ਤੇ ਸਹੀ ਕਰ ਦਿੱਤੇ ਜਾਣ, ਪਰ ਚਲੋ ਜੇ ਤੁਸੀਂ ਆਪਣੀਆਂ ਹੀ ਅੜੀਆਂ ਪੁਗਾਣੀਆਂ ਨਾ ਤੇ ਤੁਹਾਡੀ ਮਰਜ਼ੀ ਆ।
ਮੇਰੇ ਜਾਣ ਤੋਂ ਬਾਅਦ ਮੇਰੇ ਪਰਿਵਾਰ ਨੂੰ ਕਿਸੇ ਨੇ ਪੁੱਛਿਆ ਨਹੀਂ ਤੇ ਚਾਰ ਬੰਦਿਆਂ 'ਚ ਉਹਨਾਂ ਦੀ ਬੇਇੱਜ਼ਤੀ ਕਰਦੇ ਰਹੇ ਤੇ ਨਾ ਉਹਨਾਂ ਦੇ ਸੁੱਖ 'ਚ ਨਾ ਉਹਨਾਂ ਦੇ ਦੁੱਖ 'ਚ ਖੜੇ। ਹਲੇ ਤੂੰ ਕਹਿੰਦੀ ਅੜੀਆਂ ਅੜੀਆਂ ਹੀ ਸੀ। ਇਹ ਤਾਂ ਸ਼ੁਕਰ ਕਰੋ ਮੈਂ ਸਾਲ ਲਈ ਗਾਇਬ ਹੋਇਆ ਸੀ, ਜੇ ਮੈਨੂੰ ਕੁਝ ਹੋ ਹਵਾ ਜਾਂਦਾ ਤੇ ਤੁਸੀਂ ਤਾਂ ਮੇਰੇ ਪਰਿਵਾਰ ਨੂੰ ਰੋਲ ਕੇ ਰੱਖ ਦੇਣਾ ਸੀ।
ਉਹ ਭਰਾਵਾ, ਉੱਚੀ ਬੋਲ ਕੇ ਨਾ ਰਿਸ਼ਤੇ ਸਹੀ ਨਹੀਂ ਹੋਣੇ। ਹਾਲੇ ਵੀ ਕਹਿ ਰਹੀ ਆ, ਬਹਿ ਜਾਓ, ਠੰਡਾ ਪਾਣੀ ਪੀਓ ਤੇ ਰਿਸ਼ਤੇ ਸਹੀ ਕਰੋ।
ਭੈਣੇ, ਜੇ ਰਿਸ਼ਤਿਆਂ ਦੇ ਵਿੱਚ ਗੰਢਾਂ ਪੈਣ ਨਾ ਤੇ ਉਹ ਪਹਿਲਾਂ ਜੇ ਨਹੀਂ ਰਹਿੰਦੇ। ਤੇ ਰਹੀ ਮੇਰੇ ਧੀ ਦੇ ਵਿਆਹ ਦੀ ਗੱਲ, ਤੇ ਪੂਰੇ ਧੂਮ ਧੜਾਕੇ ਨਾਲ ਕਰੂੰ ਤੇ ਉਹਦੇ ਵਿਆਹ ਦੀਆਂ ਸ਼ਹਿਨਾਈਆਂ ਤੁਹਾਡੇ ਕੰਨਾਂ 'ਚ ਸੁਣਾਈ ਦੇਣਗੀਆਂ। ਜੇ ਰਹੀ ਰਿਸ਼ਤੇ ਠੀਕ ਕਰਨ ਦੀ ਗੱਲ, ਉਹ ਤੁਹਾਨੂੰ ਪਤਾ ਕਿਵੇਂ ਹੋਣਗੇ।
ਉਹ ਕੀ ਹੋ ਗਿਆ ਤੁਹਾਨੂੰ? ਇੱਥੇ ਤੁਸੀਂ ਕਿਉਂ ਖੜ ਗਏ? ਆਜੋ ਚੱਲੀਏ ਹੁਣ।
ਦੀਪੀ, ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਨਾ, ਭੈਣ ਨਾਲ ਲੜ ਕੇ ਚੱਲ ਜਾਂਦਾ ਸੀ ਤੇ ਭੈਣ ਰੋਕ ਵੀ ਲੈਂਦੀ ਸੀ ਤੇ ਗਲੀ ਤੱਕ ਦੇਖਣ ਵੀ ਆਉਂਦੀ ਸੀ। ਅੱਜ ਆਈ ਨਹੀਂ। ਕੀ ਅੱਜ ਕੱਲ੍ਹ ਭੈਣ ਭਰਾਵਾਂ ਦਾ ਰਿਸ਼ਤਾ ਇੰਨਾ ਕੱਚਾ ਹੋ ਗਿਆ? ਪੈਸਾ ਤੇ ਆਕੜ ਇੰਨੀ ਉੱਤੇ ਹੋ ਗਈ? ਕੁਝ ਰਿਸ਼ਤੇ ਪੈਸਿਆਂ ਨੇ ਖਰਾਬ ਕੀਤੇ ਨੇ ਤੇ ਕੁਝ ਆਕੜਾਂ ਨੇ। ਕੀ ਸਾਰੀ ਜ਼ਿੰਦਗੀ ਇੱਦਾਂ ਹੀ ਚੱਲਦਾ ਰਹੂਗਾ ਹੁਣ? ਛੋਟੇ ਹੁੰਦੇ ਇੱਕੋ ਵਿਹੜੇ 'ਚ ਖੇਡਣ ਵਾਲੇ ਭੈਣ ਭਰਾ ਵੱਡੇ ਹੋ ਕੇ ਇੱਕ ਦੂਜੇ ਦੇ ਦੁਸ਼ਮਣ ਕਿਉਂ ਬਣ ਜਾਂਦੇ ਨੇ? ਇਹ ਗੱਲ ਨਹੀਂ ਸਮਝ ਆ ਰਹੀ।
ਤਾਂ ਹੀ ਤਾਂ ਜੀ ਲੋਕੀ ਕਹਿ ਰਹੇ ਆ ਕਿ ਅੱਜ ਦੇ ਟਾਈਮ 'ਚ ਬੱਚਾ ਨਾ ਇੱਕੋ ਹੀ ਠੀਕ ਆ, ਕਲਯੁੱਗ ਆ, ਪਤਾ ਕੋਈ ਨਹੀਂ ਕਦੋਂ ਰਿਸ਼ਤੇਦਾਰੀਆਂ ਪਲਟੀ ਮਾਰ ਜਾਣ।
ਉਹ ਬੱਚੇ ਇੱਕ ਹੋਣ ਚਾਹੇ ਦੋ ਹੋਣ, ਉਹ ਗੱਲ ਨਹੀਂ ਗੀ। ਜਿੰਨੀ ਦੇਰ ਰਿਸ਼ਤਾ ਦਿਲੋਂ ਨਾ ਨਾ ਨਿਭਾਈਏ, ਉਹ ਅਧੂਰਾ ਹੀ ਰਹਿੰਦਾ।
ਰਿਸ਼ਤਾ ਨਾ ਡੈਡੀ ਦੋਨੋਂ ਪਾਸਿਓਂ ਨਿਭੇ ਨਾ ਦਿਲੋਂ, ਤਾਂ ਹੀ ਉਹ ਰਿਸ਼ਤਾ ਨਿਭਦਾ। ਜੇ ਇੱਕ ਪਾਸਿਓਂ ਦਿਲੋਂ ਕਰਨ ਵਾਲਾ ਹੋਵੇ ਤੇ ਦੂਜੇ ਪਾਸਿਓਂ ਫਾਇਦਾ ਚੱਕਣ ਵਾਲਾ ਹੋਵੇ, ਤਾਂ ਵੀ ਉਹ ਰਿਸ਼ਤਾ ਨਾ ਅਧੂਰਾ ਹੀ ਰਹਿੰਦਾ।
ਇੰਨਾ ਦੁੱਖ ਤਾਂ ਮੈਨੂੰ ਉਦੋਂ ਨਹੀਂ ਲੱਗਿਆ ਸੀ ਜਦੋਂ ਮੇਰੇ ਮਾਂ ਪਿਓ ਗਏ ਸੀਗੇ, ਜਿੰਨਾ ਅੱਜ ਲੱਗਿਆ, ਕਿਉਂਕਿ ਸਾਹਮਣੇ ਖੜੀ ਭੈਣ ਨੂੰ ਨਾ ਉਹਦਾ ਭਰਾ ਬਰਦਾਸ਼ਤ ਆ ਤੇ ਨਾ ਉਹਦਾ ਪਰਿਵਾਰ ਬਰਦਾਸ਼ਤ ਆ।
ਚਲੋ ਜੀ, ਇੱਥੇ ਖੜੇ ਨਾ ਐਵੇਂ ਨਾ ਕਲਪੀ ਜਾਓ। ਜੇ ਭੈਣ ਨੇ ਬਾਹਰ ਆਉਣਾ ਹੁੰਦਾ ਨਾ, ਇੰਨੀ ਦੇਰ ਨੂੰ ਆ ਜਾਣਾ ਸੀ। ਆ ਜਾਓ।